ਮਿੰਟੂ ਜੀ, ਮਜੀਠਾ ਥਾਣੇ ਦੇ ਵਿੱਚ ਕੀ ਹੋਇਆ ਜੀ? ਉੱਥੇ ਵੀ ਕਹਿੰਦੇ ਖੜਕਾ ਜਿਹਾ ਹੋ ਗਿਆ ਤੇ ਲੋਕ ਬਾਹਰ ਭੱਜੇ, ਕੀ ਚੱਕਰ ਪੈ ਗਿਆ ਉੱਥੇ?
ਦੇਖੋ, ਮਜੀਠੇ ਥਾਣੇ ਦੇ ਵਿੱਚ ਜੋ ਹੋਇਆ ਸਰ, ਮੈਨੂੰ ਲੱਗਦਾ ਕਿ ਉਹ ਬੜਾ ਇੱਕ ਤਰ੍ਹਾਂ ਨਾਲ ਪੁਲਿਸ ਨੇ ਹਾਸੋਹੀਣਾ ਬਣਾ ਲਿਆ ਆਪਣੇ ਆਪ ਨੂੰ।
ਹੂੰ।
ਹੁਣ ਇੱਕ ਪੋਸਟ ਮੈਂ ਦੇਖੀ ਆ ਜਿਹਦੇ 'ਚ ਸ਼ਾਇਦ ਕਥਿਤ ਤੌਰ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਪੇਜ ਤੇ ਉਹ ਪਾਈ ਗਈ ਆ।
ਜੀ।
ਉਹਦੇ 'ਚ ਕਿਹਾ ਗਿਆ ਕਿ ਬਈ ਮਤਲਬ ਇਹ ਅਸੀਂ ਕਰਵਾਇਆ। ਉਹਦੇ 'ਚ ਨਾਮ ਜ਼ਿੰਮੇਵਾਰੀ ਲੈਣ ਵਾਲਿਆਂ ਨੇ ਕਥਿਤ ਤੌਰ ਤੇ ਆਪਣੇ ਦੱਸੇ ਆ, ਹੈਪੀ ਪਸ਼ੀਆਂ ਫੇਰ, ਇਸ ਤੋਂ ਇਲਾਵਾ ਗੋਪੀ ਸ਼ਾਇਦ ਨਵਾਂ ਸ਼ਹਿਰੀਆ, ਇੱਕ ਨਾਮ ਕੋਈ ਮੈਨੂੰ ਵਿਸਰਦਾ ਹੈ, ਯਾਨੀ ਤਿੰਨਾਂ ਦਾ ਜ਼ਿਕਰ ਆ ਕਿ ਅਸੀਂ ਕਰਵਾਇਆ।
ਹੂੰ। ਜੀ।
ਕਮਾਲ ਦੀ ਗੱਲ ਇਹ ਆ ਕਿ ਰਾਤ 10, 10:30 ਇਹ ਸਾਰਾ ਕੁਝ ਹੁੰਦਾ ਹੈ।
ਹੂੰ।
ਪੱਤਰਕਾਰ ਮੌਕੇ ਤੇ ਪਹੁੰਚਦੇ ਆ, ਡਿਪਟੀ ਜਿਹਨੂੰ ਆਪਾਂ DSP ਕਹਿੰਦੇ ਆ, ਉਹ ਵੀ ਮੌਕੇ ਪਰ ਆ ਜਾਂਦਾ।
ਜੀ। ਹੂੰ।
ਉਹ ਪੱਤਰਕਾਰਾਂ ਨੂੰ ਕਹਿੰਦਾ ਕਿ ਯਾਰ ਗੱਲ ਇਹ ਆ ਕਿ ਤੁਹਾਨੂੰ ਨਹੀਂ ਪਤਾ ਵੀ ਮੁਲਾਜ਼ਮ ਜਿਹੜਾ ਉਹ ਪੰਪ ਮਾਰ ਕੇ ਹਵਾ ਭਰਨ ਡਿਆ ਸੀ ਤੇ ਟੂਬ ਫਟ ਗਈ ਆ।
ਹੋ।
ਮਤਲਬ ਕਿ ਜਿੱਦਾਂ ਕੋਈ ਉੱਥੇ ਕੋਈ ਪੈਂਚਰ ਵਾਲਾ ਇਹਨਾਂ ਨੇ ਬਿਠਾਇਆ ਹੋਵੇ, ਉਹ ਕਈ ਵਾਰ ਪਟਾਕਾ ਮਾਰ ਜਾਂਦਾ ਹੈ।
ਹੂੰ।
ਉਹ ਜਿਵੇਂ ਭੋਟੂ ਸ਼ਾਹ ਨੇ ਵੀ ਇੱਕ ਵਾਰੀ ਨਾ ਪਰੋਡੀ ਕੀਤੀ ਸੀ, ਮਹਿਫਲ ਮਿੱਤਰਾਂ ਦੀ ਲੱਗਦੀ ਰੋਜ਼ ਚੁਬਾਰੇ ਨਾ ਇੱਕ ਗੀਤ ਹਿੱਟ ਹੋਇਆ, ਤੇ ਉਹਨੇ ਆਖਿਆ ਕਿ ਸਾਈਕਲ ਮਿੱਤਰਾਂ ਦੀ ਪਾਉਂਦੀ ਰੋਜ਼ ਪੁਆੜੇ, ਕਦੇ ਇਹਦਾ ਚੱਕਾ ਖੁੱਲ੍ਹ ਜੇ, ਕਦੇ ਟੂਪ ਪਟਾਕਾ ਮਾਰੇ,
ਜੀ। ਹੂੰ ਹੂੰ। ਹੂੰ। <laughs> ਜੀ, ਉਹ ਕੰਮ ਪੁਲਿਸ ਵਾਲਿਆਂ ਨਾਲ ਹੋ ਗਿਆ ਹੈ।
ਪੈਰੋਡੀ। ਹਾਂਜੀ।
ਜੀ।
ਤੇ ਪੱਤਰਕਾਰਾਂ ਕਿਹਾ ਕਿ ਵੀ ਉਸ ਮੁਲਾਜ਼ਮ ਦਾ ਨਾਮ ਕੀ ਹੈ, ਤੇ ਡਿਪਟੀ ਕਹਿੰਦਾ ਲੈ ਮੁਲਾਜ਼ਮ ਤੇ ਮੁਲਾਜ਼ਮ ਹੁੰਦਾ, ਮੈਨੂੰ ਸਵੇਰੇ ਕਰਾਂਗੇ ਵੈਰੀਫਾਈ ਨਾਮ। ਕਮਾਲ ਹੋ ਗਈ।
ਹੂੰ।
ਆਖੇ ਜੀ ਉਹ ਪੰਪ ਨਾਲ ਜਿਹੜਾ ਰੱਖੀਦਾ ਉਹਦੇ ਨਾਲ ਉਹ ਫੂਕ ਭਰਦਾ ਪਿਆ ਸੀਗਾ ਤੇ ਟੂਪ ਪਟਾਕਾ ਮਾਰ ਗਈ। ਕਿਹੋ ਜਿਹਾ ਹਾਸੋ ਇਹਨਾਂ ਤਰਕ।
ਬਿਲਕੁਲ।
ਉਹ ਪੱਤਰਕਾਰ ਕੇ ਹੁਣ ਪੱਤਰਕਾਰ ਜਿਹੜੇ ਹੁੰਦੇ ਆ ਨਾ, ਪੱਤਰਕਾਰ ਬੜੇ ਕਹਿ ਲਓ ਕਿ ਘੁੰਤਰੀ ਹੁੰਦੇ ਆ, ਕੋਈ ਨਾ ਕੋਈ ਘੁੰਤਰ ਕੱਢ ਲੈਂਦੇ ਆ।
ਜੀ।
ਤੇ ਉਹਨਾਂ ਕਿਹਾ ਵੀ ਦੇਖੋ ਹਵਾ ਟੂਬ ਫਟੀ ਹੈ ਤੇ ਫਿਰ ਸ਼ੀਸ਼ੇ ਕਿਵੇਂ ਟੁੱਟ ਗਏ?
ਹੂੰ। ਆਹੋ। ਹੂੰ।
ਕਹਿੰਦੇ ਜੀ ਸ਼ੀਸ਼ੇ ਟੁੱਟੇ ਨਹੀਂ। ਉਹਨਾਂ ਕਿਹਾ ਫਿਰ ਇੱਦਾਂ ਕਰੋ ਵੀ ਤੁਸੀਂ ਸਾਨੂੰ ਅਲਾਉ ਕਰ ਦਿਓ ਮੀਡੀਆ ਨੂੰ, ਕਿਉਂਕਿ ਪੱਤਰਕਾਰ ਉਹ ਵੀ ਕਿਸੇ ਨਾ ਹੱਦ 'ਚ ਬੱਧਾ ਹੁੰਦਾ। ਜਿਵੇਂ ਇੱਥੇ ਇੱਕ ਸੱਜਣ ਕਹਿ ਰਿਹਾ ਸੀਗਾ ਕਿ ਬਈ ਤੁਸੀਂ ਡਰੋ ਨਾ, ਖੁੱਲ੍ਹ ਕੇ ਬੋਲੋ ਵਗੈਰਾ।
ਹਾਂਜੀ ਹਾਂਜੀ।
ਨਹੀਂ ਸਰ, ਡਰ ਨਹੀਂ ਹੁੰਦਾ, ਡਰ ਨਹੀਂ ਹੁੰਦਾ, ਇੱਕ ਮਰਿਆਦਾ ਹੁੰਦੀ ਹੈ ਕੰਮ ਦੀ।
ਹੂੰ। ਜੀ।
ਐਵੇਂ ਮੇਰੀ ਉਹ ਆਦਤ ਨਹੀਂ, ਫਿਤਰਤ ਨਹੀਂ ਹੈਗੀ ਕਿ ਐਵੇਂ ਬਿਨਾਂ ਗੱਲ ਤੋਂ ਗਾਂਹ ਦੀ ਗਾਂਹ ਤੁਰੇ ਜਾਓ।
ਉਹ ਕੋਈ ਉੱਦਾਂ ਦੀ ਗੱਲ ਕਰ ਦਿਓ ਜਿਹਦਾ ਕੋਈ ਮਤਲਬ ਹੀ ਨਾ ਹੋਵੇ, ਤੁਕ ਹੀ ਨਾ ਹੋਵੇ।
ਜਿਹੜੀ ਗੱਲ ਮੈਨੂੰ ਲੱਗਦੀ ਹੈ, ਮੇਰੀ ਅਬਜ਼ਰਵੇਸ਼ਨ ਹੈ, ਕੁਛ ਹੱਦ ਤੱਕ ਕਹਿ ਲਓ ਕਿ ਮੇਰੀ ਆਪਣੀ ਹੈ, ਕੋਈ ਮੇਰਾ ਕੋਈ ਸੋਰਸ ਨਹੀਂ ਹੈ ਉਹਦੇ 'ਚ, ਕੋਈ ਮੇਰੇ ਕੋਲ ਪੁਖਤਾ ਤੌਰ 'ਤੇ ਨਹੀਂ ਹੈ, ਤਾਂ ਮੈਂ ਅਬਜ਼ਰਵੇਸ਼ਨ ਜਾਂ ਮੈਨੂੰ ਲੱਗਦਾ ਸ਼ੱਕ ਹੈ ਜਿਹੜਾ ਉਹ ਤਾਂ ਜ਼ਾਹਰ ਕਰ ਸਕਦਾ।
ਜੀ। ਹੂੰ। ਹੂੰ।
ਮੈਂ ਕੋਈ ਦਾਅਵਾ ਨਹੀਂ ਠੋਕ ਸਕਦਾ ਕਿ ਇੱਦਾਂ ਹੀ ਹੈ।
ਬਿਲਕੁਲ ਬਿਲਕੁਲ। ਜੀ।
ਤੋ ਮਾੜਾ ਜਿਹਾ ਫਰਕ ਥੋੜ੍ਹਾ ਰੱਖ ਕੇ ਚੱਲੀਏ ਤਾਂ ਠੀਕ ਹੈ।
ਬਿਲਕੁਲ ਜੀ।
ਤੇ ਪੱਤਰਕਾਰ ਜਿਹੜੇ ਹੁੰਦੇ ਨੇ, ਮੰਨ ਲਓ ਉੱਥੇ ਕੋਈ ਸਰਕਾਰ ਨੇ ਬਾਉਂਡਰੀ ਬਣਾ ਦਿੱਤੀ ਹੈ ਕਿ ਇਹ ਤੋਂ ਅੱਗੇ ਨਹੀਂ ਤੁਸੀਂ ਜਾਣਾ, ਉਹ ਛਾਲ ਮਾਰ ਕੇ ਨਹੀਂ ਜਾ ਸਕਦੇ, ਉਹਨਾਂ ਨੂੰ ਅਲਾਉ ਕਰਵਾਉਣਾ ਪਏਗਾ ਜਾਂ ਉੱਤੋਂ ਪਰਮਿਸ਼ਨ ਲੈ ਕੇ ਆਉਣੀ ਪਏਗੀ।
ਹੂੰ। ਬਿਲਕੁਲ।
ਉਹਨੇ ਤੇ ਗੇਟ ਹੀ ਬੰਦ ਕਰਤਾ।
ਹੂੰ, ਗੇਟ ਹੀ ਬੰਦ ਕਰਤੇ ਕਹਿੰਦੇ।
ਪੱਤਰਕਾਰ ਕਹਿੰਦੇ ਕਿ ਯਾਰ ਤੁਸੀਂ ਅਲਾਉ ਕਰ ਦਿਓ, ਅਸੀਂ ਅੰਦਰ ਜਾ ਕੇ ਦੇਖ ਲੈਂਦੇ ਹਾਂ।
ਹੂੰ।
ਮੁਲਾਜ਼ਮ ਕਿੱਥੇ? ਉਹ ਕਹਿੰਦੇ ਜੀ ਮੁਲਾਜ਼ਮ ਹੁਣ ਸਵੇਰੇ ਵਿਖਾਵਾਂਗੇ।
ਜੀ।
ਉਹ ਅਜੇ ਤੱਕ ਮੁਲਾਜ਼ਮ ਹੀ ਨਹੀਂ ਆਇਆ। ਉਹ ਤੇ ਉਹ ਕਹਿੰਦੇ ਜੀ ਮੋਟਰਸਾਈਕਲ ਕਿੱਥੇ ਖਲੋਤਾ? ਕਹਿੰਦਾ ਉਹ ਲੈ ਗਿਆ ਉਹ ਟਾਇਰ ਬਦਲ ਕੇ। ਕਮਾਲ ਹੋ ਗਈ ਸਾਰਾ ਕੁਛ ਯਾਰ।
ਕਮਾਲ ਹੋ ਗਈ, ਮਿੰਟੋ ਸਕਿੰਟ ਹੀ ਫਟ ਵੀ ਗਿਆ ਤੇ।
ਨਹੀਂ, ਟਾਇਰ ਤੇ ਹੁਣ ਮੰਨ ਲਓ ਆਪਾਂ ਵੀ ਇੱਥੇ ਹਾਈਵੇ ਤੇ ਬੈਠੇ ਆ ਸਾਹਿਬ, ਇੱਥੇ ਟਾਇਰ ਫਟ ਜਾਵੇ ਤੇ ਕੀ ਆਪਣੇ ਸਟੂਡੀਓ ਦੇ ਸ਼ੀਸ਼ੇ ਟੁੱਟ ਜਾਣਗੇ, ਲਾਈਟਾਂ ਡਿੱਗ ਪੈਣਗੀਆਂ ਉੱਤੋਂ?
ਜੀ। ਹੂੰ।
ਕਮਾਲ ਦੀ ਗੱਲ ਆ।
ਜੀ।
ਹੁਣ ਇਹਨੂੰ ਮਤਲਬ ਕਿ ਜਦੋਂ ਜ਼ਿੰਮੇਵਾਰੀ ਆ ਗਈ ਆ, ਇਹਨੂੰ ਲੋਕ ਬਹੁਤ ਮਤਲਬ ਕਿ ਕ੍ਰਿਟੀਸਾਈਜ਼ ਕਰ ਰਹੇ ਆ ਕਿ ਡੀਐਸਪੀ ਸਾਹਿਬ ਨੇ ਕਿੱਡਾ ਗੈਰ ਜ਼ਿੰਮੇਵਾਰਾਨਾ।
ਇੱਕ ਤਰ੍ਹਾਂ ਟਰੋਲਿੰਗ। ਹਾਂ ਬਿਲਕੁਲ।
ਤੁਸੀਂ ਇਹ ਕਹਿ ਦਿਓ ਕਿ ਹਾਲੇ ਅਸੀਂ ਅੰਦਰ ਨਹੀਂ ਜਾਣ ਦੇਵਾਂਗੇ ਬਈ, ਹਾਲੇ ਅਸੀਂ ਖੁਦ ਡਾਊਟਫੁੱਲ ਹੈ, ਠੀਕ ਹੈ ਜੀ, ਅਸੀਂ ਜਾਂਚ ਕਰ ਰਹੇ ਹਾਂ ਕਿ ਕੋਈ ਟਾਇਰ ਫਟਿਆ, ਕੀ ਹੋਇਆ, ਮਤਲਬ ਕਿ ਪਰ ਉੱਥੇ ਹੋ ਕੀ ਰਿਹਾ ਮਾਝੇ 'ਚ ਸਮਝ ਨਹੀਂ ਆ ਰਹੀ।
ਹੂੰ। ਬਿਲਕੁਲ। ਜੀ।
ਤੁਸੀਂ ਵੇਖੋ ਨਾ ਅਜਨਾਲੇ ਥਾਣੇ ਦੇ ਮੂਹਰੇ, ਫਿਰ ਉਸ ਤੋਂ ਬਾਅਦ ਗੁਰਬਖਸ਼ ਨਗਰ ਵਾਲੀ ਬੰਦ ਪਈ ਚੌਂਕੀ 'ਚ ਹੋ ਗਿਆ।
ਹਾਂ ਬਿਲਕੁਲ। ਹੂੰ ਹੂੰ।
ਹੁਣ ਇਹ ਤਾਂ ਪਹਿਲੀਆਂ ਦੋ ਚੀਜ਼ਾਂ ਵਾਪਰੀਆਂ ਤੇ ਤੀਜੀ ਚੀਜ਼ ਜਿਹੜੀ ਉਹ ਸ਼ੱਕ ਸ਼ੁਬਾ ਰੱਖਦੀ ਆ, ਪਰ ਉਹ ਬਹੁਤ ਡੀਐਸਪੀ ਸਾਹਿਬ ਤੇ ਮੈਨੂੰ ਲੱਗਦਾ ਕਿਸੇ ਤਗੜੇ ਸਕੂਲ ਚੋਂ ਪੜ੍ਹੇ ਆ ਤੇ ਤਗੜੀ ਕਿਤੇ ਟ੍ਰੇਨਿੰਗ ਸੈਂਟਰ ਚੋਂ ਟ੍ਰੇਨਿੰਗ ਲੈ ਕੇ ਆਏ, ਉਹਨਾਂ ਨੇ ਤੇ ਡਾਹ ਹੀ ਨਹੀਂ ਦਿੱਤੇ ਤੇ ਇਹੋ ਜਿਹਾ ਮਜ਼ਾਹੀਆ ਤਰਕ ਦਿੱਤਾ ਜਿਹੜਾ ਅੱਜ ਕਹਿ ਲਓ ਕਿ ਪੋਲ ਪੱਟੀ ਖੁਲਵਾ ਬੈਠਾ ਆਪਦੀ।
ਜੀ। ਹੂੰ। ਹੂੰ। ਬਿਲਕੁਲ ਬਿਲਕੁਲ। ਬਿਲਕੁਲ ਟਰੋਲ ਬਣ ਜਾਂਦੀ ਹੈ ਜੀ ਇਹਨਾਂ ਚੀਜ਼ਾਂ ਦੀ। ਬਿਲਕੁਲ, ਕਹਿੰਦੇ ਮੋਟਰਸਾਈਕਲ ਦੇ ਨਾਲ ਵੀ ਸਟਿੱਪਣੀ ਆਉਣ ਲੱਗ ਗਈ। ਕਹਿੰਦੇ ਸਟਿੱਪਣੀ ਤਾਂ ਖੈਰ ਆਵੇ ਨਾ ਆਵੇ, ਪਰ ਉਹਨਾਂ ਨੇ ਜ਼ਰੂਰ ਆਪਦੀ ਸਟਿੱਪਣੀ ਮੌਕੇ ਤੇ ਵਰਤ ਲਈ ਆ।
ਸਟਿੱਪਣੀ, ਹਾਂ ਬਸ ਉਹ ਨਿਕਲ ਗਏ ਸਟਿੱਪਣੀ ਵਰਤ ਕੇ।
ਸਹੀ ਗੱਲ ਹੈ ਜੀ।